ਦੀ ਗਏ ਸੀ ਗੁਰਦੁਆਰੇ ਰਹਿੰਦੇ ਗ੍ਰੰਥੀ ਏ।
ਅੱਛਾ ਜੀ।
ਗੁਰਦੁਆਰੇ ਸਾਹਿਬ ਪਾਠ ਕਰਦੇ, ਉੱਥੋਂ ਗਏ ਕਾਦੀਆਂ ਗਏ। ਹੁਣ ਪਤਾ ਨਹੀਂ ਵੀ ਗੁਰਦੁਆਰੇ ਸਮਾਨ ਲੈਣ ਗਏ ਜਾਂ ਪਾਠ ਕਰਨ ਗਏ ਸੀ। ਉੱਥੇ ਗਏ, ਰਾਹ ਜਾਂਦੇ ਇਹਨਾਂ ਦਾ ਕਾਦੀ ਐਕਸੀਡੈਂਟ ਹੋ ਜਾਂਦਾ।
ਤੁਹਾਨੂੰ ਕਿੱਦਾਂ ਪਤਾ ਲੱਗਦਾ?
ਇਹਨਾਂ 12 ਵਜੇ ਐਕਸੀਡੈਂਟ ਹੋਇਆ, ਪਿੰਡ ਦਾ ਕੋਈ ਗਿਆ ਕਾਦੀਆਂ ਤੋਂ, ਉਹਨਾਂ ਵੇਖ ਕੇ ਤੇ ਫਿਰ ਸਾਨੂੰ ਫੋਨ ਕੀਤਾ ਤੇ ਫਿਰ ਅਸੀਂ 2:30 ਵਜੇ ਜਾ ਕੇ ਇਹਨੂੰ ਚੁੱਕਿਆ।
ਅੱਛਾ, ਫਿਰ ਹੁਣ ਹਸਪੀਟਲ ਖੜਿਆ ਸੀ ਪਹਿਲਾਂ?
ਹਾਂਜੀ, ਹਸਪੀਟਲ ਖੜ੍ਹਿਆ ਪਹਿਲਾਂ ਉਹਨਾਂ ਭਾਟੀਏ ਦੇ ਖੜ੍ਹਿਆ, ਉਹਨਾਂ ਨੇ ਹੱਥ ਨਹੀਂ ਪਾਇਆ। ਫਿਰ ਹੁਣ ਇਹਨੂੰ ਹੋਠੀ ਦਾਖਲ ਕਰਾਇਆ ਹੈ ਗੁਰੂ ਰਾਮਦਾਸ ਦੇ ਹਸਪਤਾਲ ਵੱਲੇ। ਉੱਥੇ ਇਲਾਜ ਕਰਾਇਆ, 15-16 ਦਿਨ ਹੀ ਘਰ ਲਿਆਂਦਾ, ਉਹਨਾਂ ਛੁੱਟੀ ਦੇ ਦਿੱਤੀ ਵੀ ਘਰ ਲੈ ਜਾਓ। ਤੇ ਕੁੰਦਾ ਬੋਲਦਾ ਨਹੀਂ, ਉਹਦਾ ਅੱਖਾਂ ਉੱਖਾਂ ਖੋਲ੍ਹਦਾ ਤੇ ਉਹਦਾ ਕੁੰਦਾ ਬੋਲਦਾ ਨਹੀਂ।
ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ। ਕਿੱਦਾਂ ਤੇ ਕਿੱਦਾਂ ਇਲਾਜ ਕਰਾਓਗੇ ਫਿਰ ਇਹਨਾਂ ਦਾ?
ਹਾਂਜੀ, ਘਰ ਦੇ ਬਹੁਤ ਗਰੀਬੀ ਹੈਗੀ। ਸਾਡੀ ਹੁਣ ਇਹੀ ਮੰਗ ਵਾ ਵੀ ਭੈਣ ਭਰਾਵਾਂ ਗਾੜੀ ਇਹੋ ਮੰਗ ਆ, ਰਿਸ਼ਤੇਦਾਰਾਂ ਅੱਗੇ, ਜੋ ਵੀ ਬਾਹਰ ਸਾਕ ਸੰਬੰਧੀ ਉਹਨਾਂ ਗਾੜੀ ਇਹੀ ਮੰਗ ਵਾ ਵੀ ਸਾਡਾ ਬੱਚਾ ਅੱਗੇ ਵਾਂਗੂ ਫੇਰ ਠੀਕ ਹੋ ਜਾਏ ਤੇ ਸਾਡੀ ਮਿਹਨਤ ਕੀਤੀ ਜਾਵੇ।
ਘਰ 'ਚ ਕਮਾਉਣ ਵਾਲਾ ਵੀ ਕਹਿੰਦੇ ਇਹੀ ਸੀ।
ਕਮਾਉਣ ਵਾਲਾ ਇਹੀ, ਇਹਦੇ ਸਿਰ 'ਤੇ ਘਰ ਦਾ ਗੁਜ਼ਾਰਾ ਚੱਲਦਾ।
ਇੱਕ ਭੈਣ ਵੀ ਘਰ ਵਿਆਹੁਣ ਵਾਲੀ।
ਭੈਣ ਵਿਆਹੀ ਆ, ਇੱਕ ਵਿਆਹੁਣ ਵਾਲੀ ਆ, ਦੂਜੇ ਛੋਟੇ ਉਹ ਹੁਣ ਕੰਮ 'ਤੇ ਜਾਂਦੇ, ਮਜਬੂਰੀ ਕਾਰਨ ਇਹਦੇ ਕਰਕੇ ਹੁਣ ਕੰਮ 'ਤੇ ਜਾਂਦੇ, ਪਹਿਲੇ ਇਹੀ ਕਮਾਉਂਦੇ।
ਬੜਾ ਔਖਾ ਹੋ ਜਾਂਦਾ ਰੋਟੀ ਖਾਣਾ ਵੀ ਬੜਾ ਔਖਾ ਤੇ।
ਹਾਂਜੀ, ਬਹੁਤ ਜ਼ਿਆਦਾ ਮੰਦਾ ਹਾਲ ਹੈ। ਘਰ ਦੀ ਗਰੀਬੀ ਕਾਰਨ ਬਹੁਤ ਮੰਦਾ ਹਾਲ ਸਾਡਾ।
ਕੀ ਕਹਿਣਾ ਚਾਹੁੰਦੇ ਪੰਜਾਬੀ ਵੀਰਾਂ ਨੂੰ ਜਿਹੜੇ ਮਦਦ?
ਸਾਡੀ ਪੰਜਾਬੀ ਵੀਰਾਂ ਨੂੰ ਗਾੜੀ ਇਹੋ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ, ਸਾਡਾ ਬੱਚਾ ਪਹਿਲੇ ਵਾਂਗੂ ਹੱਸਦਾ ਖੇਡਦਾ ਦਿਖੇ।
ਬੜਾ ਔਖਾ ਹੁੰਦਾ ਮਾਂ ਵਾਸਤੇ।
ਹਾਂਜੀ, ਮਹੀਨਾ ਹੋ ਗਿਆ, ਆਵਾਜ਼ ਨੂੰ ਵੀ ਤਰਸਦੇ, ਅੱਗੇ ਵਾਂਗੂ ਆਵਾਜ਼ ਨਹੀਂ ਗਾ ਦਿੰਦਾ ਉਹਨੂੰ ਆਣ ਕੇ, ਅੱਗੇ ਆਉਂਦਾ ਸੀ ਤੇ ਆਵਾਜ਼ ਦਿੰਦਾ ਸੀ।
ਕਿੱਥੇ ਉਹਨੇ ਤੁਹਾਡੀ ਸੇਵਾ ਕਰਨੀ, ਤੁਹਾਨੂੰ ਉਹਦੀ ਕਰਨੀ ਪੈ ਰਹੀ ਹੈ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ ਫਿਰ ਹੁਣ। ਬੁੱਢੇ ਮਾਂ ਬਾਪ ਦੀ ਸੇਵਾ ਧੀਆਂ ਪੁੱਤ ਕਰਦੇ, ਹੁਣ ਅਸੀਂ ਕਰਨ ਡਏ ਇਹਨਾਂ ਦੀ ਸੇਵਾ।
ਬਲਦੇਵ ਸਿੰਘ। ਮੈਂ ਸਬਜ਼ੀ ਵੇਚਦਾ ਜੀ।
ਅੱਛਾ।
ਕਾਦੀ ਵੇਚਣ ਗਿਆ ਸੀ, ਸਬਜ਼ੀ ਵੇਚਣ ਗਿਆ ਸੀ ਅਤੇ ਸਬਜ਼ੀ ਵੇਚ ਕੇ ਆਇਆ ਵਾਂ 4-5 ਵਜੇ ਨਾਲ, ਅਤੇ ਮੈਨੂੰ ਤਾਂ ਘਰੋਂ ਆਣ ਕੇ ਪਤਾ ਲੱਗਾ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਵਾ। ਇਹ ਗੁਰਦੁਆਰੇ ਸਾਹਿਬ ਉੱਤੇ ਪਾਠ ਕਰਦੇ ਸੀ, ਗੁਰਦੁਆਰੇ ਸਾਹਿਬ ਦਾ ਕੋਈ ਸਮਾਨ ਲੈਣ ਗਏ ਆ ਅਤੇ 12 ਵਜੇ ਐਕਸੀਡੈਂਟ ਹੋਇਆ ਵਾ ਅਤੇ 12 ਵਜੇ ਤੋਂ ਲੱਗ ਕੇ ਅਤੇ 2-2.5 ਘੰਟੇ, 3-4 ਘੰਟੇ ਪਿਆ ਰਿਹਾ ਵਾ। ਫਿਰ ਹੋਠੀ ਖੜ੍ਹਿਆ ਵਾ, ਉੱਥੇ ਇਲਾਜ ਇਹਦਾ ਹੋਇਆ। ਜੇ 15-16 ਦਿਨੀ ਅਸੀਂ ਪਿੰਡ ਆਏ ਹਾਂ ਅਤੇ ਅਜੇ ਸਾਡਾ ਬੇਟਾ ਠੀਕ ਨਹੀਂ ਗਾ।
ਇਲਾਜ ਘਰੇ ਚੱਲਦਾ ਪਿਆ?
ਹੁਣ ਇਲਾਜ ਘਰੇ ਚੱਲਦਾ ਰਿਹਾ ਜੀ।
ਕਮਾਉਣ ਵਾਲਾ ਇਹੀ ਵੱਡਾ?
ਕਮਾਉਣ ਵਾਲਾ ਇਹੋ ਹੀ ਹੈ ਜੀ। ਅਤੇ ਹੁਣ ਅਸੀਂ ਵੀਰਾਂ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਬੱਚਾ ਸਾਡਾ ਠੀਕ ਠਾਕ ਹੋ ਜਾਵੇ ਅਤੇ ਇਲਾਜ ਕਰਾ ਲਈਏ। ਅਤੇ ਹੁਣ ਸਾਡੇ ਕੋਲ ਤਾਂ ਪੈਸੇ ਮੁੱਕ ਗਏ ਆ ਜੀ। ਉੱਥੇ ਬੜਾ ਪੈਸਾ ਲੱਗਾ ਵਾ ਅਤੇ 5000 ਰੁਪਈਆ, 10-15 ਹਜ਼ਾਰ ਰੁਪਈਆ ਰੋਜ਼ ਦਾ ਖਰਚਾ ਵਾ ਦਵਾਈ ਦਾਰੂ ਦਾ।
ਰਿਸ਼ਤੇ।
ਰਿਸ਼ਤੇਦਾਰ ਆਏ ਆ, ਥੋੜ੍ਹੇ ਬਹੁਤੇ ਦਿੱਤੇ ਆ ਪੈਸੇ, ਉਹਨਾਂ ਨੇ ਵੀ ਕੀਤੀ ਹੈ, ਭੈਣ ਭਰਾਵਾਂ ਨੇ ਵੀ, ਚਾਚੇ ਤਾਇਆਂ ਨੇ ਵੀ ਕੀਤੀ ਹੈ। ਅਤੇ ਬਾਕੀ ਹੁਣ ਬਾਹਰ ਦੇ ਬਾਹਰ ਇਹ ਭੈਣ ਭਰਾਵਾਂ ਦੇ ਅਗਾੜੀ ਬੇਨਤੀ ਕੀਤੀ ਜਾਂਦੀ ਕਿ ਸਾਨੂੰ ਇਲਾਜ ਵਾਸਤੇ ਪੈਸੇ ਦਿੱਤੇ ਜਾਣ ਅਤੇ ਇਹਨੂੰ ਬੱਚਾ ਸਾਡਾ ਠੀਕ ਹੋ ਜਾਵੇ।